ਕਪੂਰਥਲਾ ਵਿਖੇ ਨਾਕਾਬੰਦੀ ਦੌਰਾਨ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਬਦਮਾਸ਼ਾਂ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਜਿਸ ਦਾ ਪੁਲਿਸ ਨੇ ਵੀ ਦਿੱਤਾ ਜਵਾਬ ਸੀਆਈਏ ਟੀਮ ਨੇ ਪਿੱਛਾ ਕਰਕੇ 110 ਗ੍ਰਾਮ ਹਿਰੋਇਨ ਪਿਸਟਲ ਅਤੇ 3 ਜਿੰਦਾ ਕਾਰਤੂਸ ਬਰਾਮਦ ਕੀਤੇ ਕਾਬੂ ਬਦਮਾਸ਼ਾਂ ਤੇ ਪੰਜਾਬ ਹਰਿਆਣਾ ਅਤੇ ਰਾਜਸਥਾਨ ਵਿੱਚ ਕਈ ਕੇਸ ਦਰਜ ਹਨ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜੀਆ ਦੀ ਖਾਸ ਰਿਪੋਰਟ ਦੁਆਬਾ ਪਬਲਿਕ న్యూਸ ਚੈਨਲ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਵੀਡੀਓ ਕਿਹੜੇ ਹੈਗੇ ਨੇ ਸਾਡੀ ਇਹ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀ ਕਿ ਸਾਡੇ ਨੋਟਰੀਅਸ ਜਿਹੜੇ ਦੋ ਇੱਕ ਪੱਤੇ ਹੈਗੇ ਨੇ ਅਮਰਤ ਸਾਹ ਦੇ ਸਾਡੇ ਕਬੂਤਰ ਵਾਲੇ ਤੋਂ ਫਸੂਟਿੰਗ ਏਰੀਆ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈ ਔਰ ਕੋਈ ਵਾਦਤ ਕਰਨ ਦੇ ਚਾਹ। ਇਮੀਡੀਏਟਲੀ ਐਸਐਸਪੀ ਸਰ ਗੌਰਵ ਕੁਰਾ ਜੀ ਨੇ ਜਿਹੜੀਆਂ ਰੈਕਸ਼ਨ ਤੋਂ ਭਾਈਆਂ ਜਿਹਦੇ ਵਿੱਚ ਇੱਕ ਟੀਨ ਜਿਹੜੀ ਸੀ ਐਸਪੀ ਸਾਡੀ ਜੀ। ਉਹਨਾਂ ਦੇ ਨਾਲ ਸਾਡੇ ਇਨਚਾਰਜ ਕਈ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਰੋਦੀ ਵੀ ਹਰਪਤੇ। ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤੇ ਇਹਨਾਂ ਨੇ I20 ਜਿਹੜੀ ਸੀਗੀ ਉਹਨੂੰ ਫਿਕਰ ਆਊਟ ਕੀਤਾ ਜਿਹੜਾ ਵਾਈਟ ਰੰਗ ਦਾ ਜਿਹੜਾ ਸੀਗਾ I20 ਜਿਹਦਾ ਨੰਬਰ ਪੀਪੀ ਜਿਹੜਾ 8BZ 2649 ਸੀਗਾ ਜਦੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉਤਾਰੀ ਤੋਂ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸ਼ਕਲਤ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨੂੰ ਪੁੱਛਿਆ ਘਾਰੇ ਸੀਗੇ ਤੇ ਪੱਤੂ ਢੀਂਗੇ ਦੇ ਏਰੀਆ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰਿੰਗ ਕੀਤਾ ਔਰ ਲੱਕੀਲੀ ਕਰਕੇ ਸਿੱਧਾ ਦੋਨਾਂ ਦੀਆਂ ਗੱਡੀਆਂ ਇਕੱਠੀਆਂ ਨੇ ਸਰਵੇ ਫਾਇਰਿੰਗ ਹੋਇਆ ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਇਸਪਰ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਣ ਪਛਾਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ ਸਕੂਲ ਦੇ ਬਿਲਡਿੰਗ ਦੇ ਵਿੱਚ ਚੜ ਗਏ ਔਰ ਸਕੂਲ ਦੇ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਕੇਰਾ ਪੈ ਗਿਆ ਪੁਲਿਸ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਨੇ ਉਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਟ ਸੀਗਾ ਉਹਦਾ ਸਰਫੇਸ ਦੇ ਕਰਕੇ ਇਹਨਾਂ ਦੇ ਕਾਫੀ ਸੱਟਾ-ਸੱਟਾਂ ਲੱਗੀਆਂ ਨੇ ਉਹ ਜ਼ਹਿਰੇ ਇਲਾਜ ਹੈ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਤਲ ਔਰ ਥਿੰਨ ਜ਼ਿੰਦਾ ਕਾਤੂਸ ਔਰ ਇੱਕ I20 ਕੱਤੀ ਜਿਹੜਾ ਕਰ। ਇਹਨਾਂ ਦਾ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਜੀ ਇਹ ਆਪਣੇ 23 ਮਲਕੋ ਸੁਲਤਾਨਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਜੀਤ ਸਿੰਘ ਜਿਹੜਾ ਹੈਗਾ ਕਿਕਣਾ ਲੋਨੀ ਸੁਲਤਾਨਪੁਰ ਦਾ ਹੈ ਜਿਹੜਾ ਜਗਤਪ੍ਰੀਤ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਔਰ ਜਿਹੜਾ ਦੂਸਰਾ ਕਨਵੀ ਹੈਗਾ ਇਹਦੇ ਉੱਤੇ ਵੀ ਇੱਕ ਸਰਪੰਚ ਹੈ। ਇਹ ਜਿਹੜਾ ਵੈਪਨ ਨੂੰ ਦੇਖੋ ਇਹ ਜਿਹੜੇ ਹਾਰਡ ਕੋਰ ਕਿਤਾਏ ਦੇ ਆਲਰੇਡੀ 14 14 ਮੁਕਦਮੇ ਉੱਤੇ ਦਰਜ ਹੈਗੇ ਤੁਹਾਨੂੰ ਇਨਫੋਰਮੇਸ਼ਨ ਦੇਖੋ ਕੰਮ ਆ ਰਹੇ ਨੇ ਸਾਡੇ ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ ਬਾਕੀ ਜਿਹੜੀ ਹੈਗੀ ਪੁਛਕਸ਼ੇਣਾ ਦੀ ਜਿਹੜੀ ਹੈ ਡਿਟੇਲ ਨਾਲ ਕਰਕੇ ਤੁਹਾਨੂੰ ਹੋਰ ਵੀ ਸਹੀ ਫਾਸਟ ਪਰਸਨ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਪਰ ਨਟੀਫਾਈ ਹੋ ਗਿਆ ਸਾਧਿਆ ਪਾਸਟਾ ਹੋ ਗਿਆ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦੇ ਅੱਧਾ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮਤਲਬ ਕਿ ਡੇਢ ਘੰਟਾ ਡੇਢ ਘੰਟਾ ਸਾਡਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵੀਕਲ ਓਵਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਆ ਚ ਹੀ ਕਨਫਾਈਨ ਰਹਿਣ ਬਾਹਰ ਨਾ ਜਾਣ ਪਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਔਰ ਸੁਲਤਾਨਪੁਰ 로ਡੀ ਜਿਹੜ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਫਾਇਰ ਵੀ ਫਾਇਰ ਤੇ ਫਾਇਰ ਤਿੰਨ ਰਾਉਂਡ ਦਿੱਤੇ ਸੀ ਜਵਾਬੀ ਪੁਲਸ ਨੇ ਫਾਇਰ ਕੀਤੇ ਕਿਰੇ ਨਾਲ ਚਲੇ ਗਏ ਕਿਰੇ ਵਾਲਾ ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਤਾਂ ਕਿਉਂਕਿ ਇਹਨੇ ਜਦੋਂ ਪੁਲਸ ਨੂੰ ਘੇਰਾ ਵੇਖ ਕੇ ਉਹ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਾਇਰ ਇਹਦੇ ਕਾਫੀ ਸੀ ਤੇ ਜਿਹਨੇ ਕਿਨੇ ਚੱਕੇ ਉਹਨਾਂ ਕੋਲ ਇੱਕ ਵੈਪਨ ਕਵਰ ਹੋਇਆ ਫੇ ਇਹ ਜਿਹੜੀ ਹੈਗੀ ਹੈ ਦੀ ਅਸੀਂ ਇਹ ਡਿਟੇਲਸ ਕਢਵਾ ਰਹੇ ਹੈਗੇ ਆ ਇਨੀਸ਼ੀਅਲ ਸਟੇਜ ਹੈ ਇਨਵੈਸਟਿਗੇਸ਼ਨ